ਕਰਾਉਣਾ ਜੀ ਲਾਇਸੈਂਸ ਦੀ।
ਅੱਛਾ, ਕਿੱਥੇ ਆਏ ਸੀ?
ਅਸੀਂ 32 ਸੈਕਟਰ ਆਏ ਸੀ।
ਅੱਛਾ, ਤੇ ਉਸ ਤੋਂ ਬਾਅਦ ਕੀ ਹੋ ਰਿਹਾ ਹੁਣ?
ਭਾਜੀ, ਬੰਦ ਪਿਆ, ਅੱਜ ਦੂਜਾ ਗੇੜਾ ਜੀ ਇਹ।
मेरे हिसाब से 8-9 महीने हो गए। वो तो पुलिस वाले चालान काट देते हैं, कुछ नहीं देखते। पुलिस वाले तो बख्शते ही नहीं, चालान काट देते हैं, गाड़ी बॉन्ड कर देंगे, ऐसे वैसे, वो तो करते ही है।
ਮੈਂ ਤਾਂ ਅੱਜ ਫੋਟੋ ਕਰਾਉਣ ਆਇਆ ਜੀ ਆਪਣੀ, ਮੇਰੇ ਆਪਣਾ ਡੇਟ ਅੱਜ ਦਿੱਤੀ ਹੋਈ ਹੈ ਇਹਨਾਂ ਨੇ। ਸੋ ਉਸ ਡੇਟ ਦੇ ਮੁਤਾਬਕ ਹੁਣ ਅਸੀਂ ਖਾਲੀ ਜਾਵਾਂਗੇ ਇੱਥੋਂ, ਜਿੰਦਰਾ ਲੱਗਿਆ ਹੋਇਆ ਇੱਥੇ।
कोई नोटिस नहीं, कोई नोटिस नहीं लगाया हुआ है। आप किससे बात करें, कोई पता ही नहीं।
ਇੱਥੇ ਕੋਈ ਕਰਮਚਾਰੀ ਹੈ?
कोई कर्मचारी नहीं है।
ਭਾਜੀ, ਇਹਦਾ ਹੁਣ ਸਰਕਾਰ ਨੂੰ ਚਾਹੀਦਾ ਨਾ ਵੀ ਜਾਂ ਤਾਂ ਫਿਰ ਇਹਨੂੰ ਖੋਲ੍ਹਿਆ ਜਾਵੇ, ਜਾਂ ਤਾਂ ਫਿਰ ਇਹਨੂੰ ਪੂਰੇ ਤਰੀਕੇ ਤੇ ਬੰਦ ਕੀਤਾ ਜਾਵੇ। ਫਿਰ ਜਿਹੜਾ ਚਲਾਨ ਵਾਲਾ ਕੰਮ ਹੈ, ਇਹ ਵੀ ਬਿਲਕੁਲ ਗਲਤ ਹੋ ਰਿਹਾ ਫਿਰ।
ਪਹਿਲੇ ਦਿਨ ਫੋਟੋ ਕਰਾ ਗਿਆ, ਕਹਿੰਦੇ ਟਰਾਈ ਤੇਰੀ ਬੰਦ ਆ। ਹੁਣ 24 ਤਰੀਕ ਦੀ ਮੈਂ ਪੇਮੈਂਟ ਲੈ ਕੇ ਆਇਆ, ਹੁਣ 24 ਤਰੀਕ ਨੂੰ ਫੇਰ ਬੰਦ ਆ। ਹੁਣ ਦੱਸੋ ਜੀ ਮੈਂ ਕੀ ਕਰਾਂ?
मंगलवार को भी आए ਸੀ बनवाने के लिए लाइसेंस, यहाँ पे फोटो वोटो कराने, कोई था ही नहीं, ताला लगा हुआ है। बार बार आई जा रहे हैं, दिहाड़ी तोड़ के, मजदूर आदमी है, गेड़ा कटवाई जा रहे हैं, कोई आए नहीं।
मैं 10 महीने से चक्कर काट रहा हूँ। पहले लर्निंग बनवाया था, उसके बाद में वो बोला नहीं है, इसकी डेट निकलेगी, दोबारा बनाओ। डेट से पहले 3 दिन पहले चला गया था मैं।
3 ਮਹੀਨੇ ਹੋ ਗਏ ਮੈਂ ਲਾਇਸੈਂਸ ਲੈਣਾ। ਪਹਿਲਾਂ ਕਹਿੰਦਾ ਤੇਰਾ ਐਲਐਮਈ ਬਣੂ, ਫਿਰ ਤੇਰਾ ਹੈਵੀ ਬਣੂ। ਹਾਲਾਂਕਿ ਮੇਰੇ ਕੋਲੇ 15 ਸਾਲ ਪੁਰਾਣਾ ਡਰਾਈਵਿੰਗ ਲਾਇਸੈਂਸ ਦੁਬਈ ਦਾ ਮੇਰੇ ਕੋਲੇ ਹੈ। ਉਹ ਕਹਿੰਦੇ ਤੇਰੇ ਕੋਈ ਵੈਲਿਊ ਨਹੀਂ ਇਹਦੀ ਹੈਗੀ।
ਕੋਈ ਨੋਟਿਸ ਨਹੀਂ ਇਹਨਾਂ ਨੇ ਲਗਾਇਆ, ਇਸ ਕਰਕੇ ਸਾਨੂੰ ਖੱਜਲ ਖਰਾਬ ਹੀ ਕਰ ਰਹੇ ਆ ਇਹ ਮਹਿਕਮਾ। ਹਾਂ, ਸੋ ਇਸ ਕਰਕੇ ਨਾ ਹੁਣ ਇਹਨਾਂ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਤਾਂ ਹੋਣੀ ਹੀ ਚਾਹੀਦੀ ਹੈਗੀ ਆ।
ਬਸ ਇਹਦਾ ਕਹਿੰਦੇ, ਸਰਕਾਰ ਕਹਿੰਦੀ ਹੈ ਵੀ ਚਾਲੂ ਕਰਨਾ ਲਾਇਸੈਂਸ ਵਾਲਾ, ਇਹਦਾ ਬਿਲਕੁਲ ਬੰਦ ਪਿਆ ਨਾ। ਹੁਣ ਅਸੀਂ ਅਪਾਇੰਟਮੈਂਟ ਲਈ ਹੈ, ਸਾਰਾ ਕੁਝ ਲਿਆ ਆ, ਫਿਰ ਤਾਂ ਸਰਕਾਰ ਦੇਖੇ ਨਾ ਇਸ ਚੀਜ਼ ਬਾਰੇ ਧਿਆਨ ਦੇਵੇ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ Ludhiana ਦੇ ਸੈਕਟਰ 32 ਦੇ ਵਿੱਚ ਮੌਜੂਦ ਹਾਂ, ਬਾਲ ਸਿੰਘ ਨਗਰ ਦੇ ਵਿੱਚ, ਜਿੱਥੇ ਦੱਸ ਦਈਏ ਕਿ Driving Test Center ਜਿਹੜਾ ਵਾ, ਲਾਇਸੈਂਸ ਸੈਂਟਰ ਜਿਹੜਾ ਦੇਖ ਸਕਦੇ ਹੋ ਕਿ ਉਹਦੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ। ਮੇਰੇ ਬੈਕ ਸਾਈਡ ਜਿਹੜਾ ਟੈਸਟ ਸੈਂਟਰ ਕਈ ਦਿਨਾਂ ਤੋਂ ਜਿਹੜਾ ਬੰਦ ਹੈਗਾ। ਸੋ ਦੱਸ ਦਈਏ ਉਸ ਟੈਸਟ ਸੈਂਟਰ ਦੇ ਵਿੱਚ ਸਿਰਫ ਤਾਲੇ ਲੱਗੇ ਹੋਏ ਨੇ। ਹਾਲਾਂਕਿ ਮੇਨ ਗੇਟ ਦੀਆਂ ਤਸਵੀਰਾਂ ਨੇ, ਮੇਨ ਗੇਟ ਜਿਹੜਾ ਦੇਖ ਸਕਦੇ ਹੋ ਕਿ ਇਹ ਖੁੱਲਾ ਹੋਇਆ, ਪਰ ਜਦੋਂ ਅੰਦਰ ਜਾਂਦੇ ਨੇ ਤੇ Automated Driving Test and Online Licence Centre ਜਿਹੜਾ ਵਾ, ਇਹ ਵੱਡਾ ਹਲਕਾ ਪੂਰਬੀ ਦਾ ਵੱਡਾ ਟੈਸਟ ਸੈਂਟਰ ਜਿਹੜਾ ਹੈ, ਇਹ ਬੰਦ ਨਜ਼ਰ ਆ ਰਿਹਾ ਹੈ। ਸੋ ਕਾਰਨ ਕੀ ਹੈਗਾ, ਕਿਉਂਕਿ ਉਹ ਵੀ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾਵਾਂਗੇ ਕਲੋਜ਼ ਦੇ ਵਿੱਚ ਜਾ ਕੇ, ਕਿਉਂਕਿ ਇੱਕ ਪਾਸੇ ਤਾਲਾ ਜਿਹੜਾ ਦਰਵਾਜ਼ੇ ਦੇ ਵਿੱਚ ਲੱਗਾ ਹੋਇਆ, ਤਾਂ ਦੂਜੇ ਪਾਸੇ ਜਿਹੜਾ ਫੀਲਡ ਦੇਖ ਸਕਦੇ ਹੋ, ਗਰਾਊਂਡ ਜਿਹੜੀ ਆ, ਉਹ ਗਰਾਊਂਡ ਵੀ ਜਿਹੜੀ ਹੈ ਪਈ ਹੋਈ ਹੈ। ਸੋ ਉਸ ਗਰਾਊਂਡ ਦੇ ਵਿੱਚ ਤਾਰ ਨਾਲ ਬੰਨ੍ਹ ਦਿੱਤਾ ਗਿਆ। ਸੋ ਕਿਤੇ ਨਾ ਕਿਤੇ ਇਹ ਜਿਹੜੀ ਗਰਾਊਂਡ ਹੈ, ਜਿਸ ਗਰਾਊਂਡ ਦੇ ਵਿੱਚ ਜਿਹੜਾ ਟੈਸਟ ਹੁੰਦਾ ਹੈ, ਜਿਹੜਾ ਇਸ ਗਰਾਊਂਡ ਦੇ ਵਿੱਚ ਜਿਹੜੀ ਗੱਡੀਆਂ ਨੂੰ ਟੈਸਟ ਲਿੱਤਾ ਜਾਂਦਾ ਹੈ, ਉਹ ਗਰਾਊਂਡ ਦੇ ਵਿੱਚ ਵੀ ਜਿਹੜੀ ਹੈ ਉਹ ਦੇਖ ਸਕਦੇ ਹੋ ਕਿਸ ਤਰੀਕੇ ਤਾਰ ਨਾਲ ਉਹਨੂੰ ਬੰਦ ਕਰ ਦਿੱਤਾ ਗਿਆ ਹੈ। ਸੋ ਕਿਤੇ ਨਾ ਕਿਤੇ ਵੱਡੀ ਜਿਹੜੀ ਅਣਗਹਿਲੀ ਹੈ ਉਹ ਨਜ਼ਰ ਆ ਰਹੀ ਹੈ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਜਿਹੜਾ ਇਹ ਡਰਾਈਵਿੰਗ ਲਾਇਸੈਂਸ ਸੈਂਟਰ ਹੈ, ਇਹਨੂੰ ਬੰਦ ਕੀਤਾ ਹੋਇਆ। ਸੋ ਕੋਈ ਵੀ ਨੋਟਿਸ ਜਿਹੜਾ ਹੈ ਨਾ ਮੇਨ ਗੇਟ ਦੇ ਉੱਤੇ ਲਗਾਇਆ ਗਿਆ ਹੈ ਤੇ ਨਾ ਕੋਈ ਬਾਹਰ ਨੋਟਿਸ ਲਗਾਇਆ ਗਿਆ, ਨਾ ਕੋਈ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਜਿਹੜੀ ਹੈ ਲੋਕਾਂ ਨੂੰ ਦਿੱਤੀ ਗਈ ਹੈ। ਤਾਂ ਲੋਕ ਜਿਹੜੇ ਨੇ ਇਸ ਲਾਇਸੈਂਸ ਸੈਂਟਰ ਦੇ ਵਿੱਚ ਆਉਂਦੇ ਨੇ, ਡਰਾਈਵਿੰਗ ਟੈਸਟ ਸੈਂਟਰ ਦੇ ਵਿੱਚ ਆਉਂਦੇ ਨੇ। ਸੋ ਇਸ ਸੈਂਟਰ ਦੇ ਵਿੱਚ ਆ ਕੇ ਲੋਕ ਜਿਹੜਾ ਕਾਫੀ ਖੱਜਲ ਖੁਆਰ ਹੁੰਦੇ ਨੇ। ਸੋ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਸੋ ਗੇਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ ਆ। ਦੇਖ ਸਕਦੇ ਹੋ ਕਿ ਕਿਸ ਤਰੀਕੇ ਗੇਟ ਹੈ ਜਿਹੜਾ, ਇਹ ਮੇਨ ਗੇਟ ਹੈ ਲਾਇਸੈਂਸ ਟੈਸਟ ਸੈਂਟਰ ਦਾ, ਜਿਹਦੇ ਅੰਦਰ ਜਿਹੜੇ ਕਰਮਚਾਰੀ ਆ ਉਹ ਬਹਿੰਦੇ ਆ, ਜਿਹੜੇ ਅੰਦਰ ਅਧਿਕਾਰੀ ਜਿਹੜੇ ਨੇ ਉਹ ਬਹਿੰਦੇ ਨੇ, ਜਿਨ੍ਹਾਂ ਵੱਲੋਂ ਡਰਾਈਵਿੰਗ ਟੈਸਟ ਵੀ ਜਿਹੜਾ ਲਿੱਤਾ ਜਾਂਦਾ। ਉਸ ਤੋਂ ਬਾਅਦ ਲਾਇਸੈਂਸ ਜਿਹੜੇ ਨੇ ਉਹ ਬਣਾ ਕੇ ਦਿੱਤੇ ਜਾਂਦੇ ਨੇ, ਪਰ ਉਸ ਦੇ ਵਿੱਚ ਜਿਹੜਾ ਇਹ ਦੇਖ ਸਕਦੇ ਹੋ ਕਿ ਤਾਲਾ ਲੱਗਿਆ ਹੋਇਆ ਹੈ। ਸੋ ਇਹ ਮੇਨ ਗੇਟ ਦੇ ਵਿੱਚ ਜਿਹੜਾ ਤਾਲਾ ਲੱਗਿਆ ਹੋਇਆ, ਸੋ ਕਾਰਨ ਕੀ ਹੈਗਾ ਇਸ ਗੱਲ ਦੀ ਹਲੇ ਤੱਕ ਕੋਈ ਵੀ ਪੁਸ਼ਟੀ ਜਿਹੜੀ ਹੈ, ਕੋਈ ਵੀ ਜਾਣਕਾਰੀ ਨਹੀਂ ਦਿੱਤੀ ਗਈ, ਕਿਉਂਕਿ ਇਸ ਜਗ੍ਹਾ ਦੇ ਵਿੱਚ ਕੋਈ ਵੀ ਜਿਹੜਾ ਨੋਟਿਸ ਹੈ ਉਹ ਨਹੀਂ ਲਗਾਇਆ ਗਿਆ। ਮੇਨ ਗੇਟ ਦੇ ਬਾਹਰ ਕੋਈ ਨੋਟਿਸ ਜਿਹੜਾ ਇੱਥੇ ਨਹੀਂ ਨਜ਼ਰ ਆ ਰਿਹਾ। ਸੋ ਕਿਤੇ ਨਾ ਕਿਤੇ ਵੱਡੀ ਅਣਗਹਿਲੀ ਹੈ। ਸੋ ਵੱਡਾ ਸਵਾਲ ਖੜਾ ਹੁੰਦਾ ਕਿ ਹਲਕਾ ਪੁਰਬੀ ਦੇ ਵਿੱਚ ਵੱਡਾ ਟੈਸਟ ਸੈਂਟਰ ਜਿਹੜਾ ਹੈ, ਉਸ ਟੈਸਟ ਸੈਂਟਰ ਨੂੰ ਜਿਹੜਾ ਬੰਦ ਕੀਤਾ ਹੋਇਆ। ਸੋ ਕਾਰਨ ਕੀ ਹੈਗਾ ਇਸ ਗੱਲ ਦੀ ਹਲੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੋ ਸਕੀ, ਕਿਉਂਕਿ ਸਿਰਫ ਇਸ ਜਗ੍ਹਾ ਦੇ ਵਿੱਚ ਲੋਕ ਆਉਂਦੇ ਨੇ। ਸੋ ਹਰ ਰੋਜ਼ ਰੋਜ਼ ਡੇ ਬਾਈ ਡੇ ਜਿਹੜੇ ਲੋਕ ਆਉਂਦੇ ਨੇ, ਸੋ ਉਹਨਾਂ ਨੂੰ ਕਿਤੇ ਨਾ ਕਿਤੇ ਕਾਫੀ ਖੱਜਲ ਖੁਆਰ ਹੋਣਾ ਪੈਂਦਾ। ਸੋ ਕਾਰਨ ਕੀ ਹੈਗਾ? ਕਿਉਂਕਿ ਇਸ ਟੈਸਟ ਸੈਂਟਰ ਦੇ ਵਿੱਚ ਕੋਈ ਵੀ ਜਿਹੜਾ ਕਰਮਚਾਰੀ ਉਹ ਨਹੀਂ ਮੌਜੂਦ। ਸੋ ਕਿਤੇ ਨਾ ਕਿਤੇ ਇਸ ਟੈਸਟ ਸੈਂਟਰ ਦੇ ਵਿੱਚ ਸਿਰਫ ਮੇਨ ਗੇਟ ਜਿਹੜਾ ਖੁੱਲਾ ਹੁੰਦਾ, ਸੋ ਉਸ ਤੋਂ ਬਾਅਦ ਅੰਦਰ ਐਂਟਰ ਕਰਦੇ ਨੇ ਤੇ ਇੱਕ ਪਾਸੇ ਫੀਲਡ ਜਿਹੜੀ ਹੈ ਪਈ ਹੁੰਦੀ ਹੈ, ਤਾਂ ਦੂਜੇ ਪਾਸੇ ਜਿਹੜਾ ਆਫਿਸ ਹੈ ਉਹ ਬਣਿਆ ਹੁੰਦਾ ਹੈ। ਸੋ ਆਫਿਸ ਦੇ ਵਿੱਚ ਤਾਲਾ ਲੱਗਿਆ ਹੁੰਦਾ ਹੈ, ਕੋਈ ਕਰਮਚਾਰੀ ਇੱਥੇ ਮੌਜੂਦ ਨਹੀਂ ਹੁੰਦਾ, ਕੋਈ ਨੋਟਿਸ ਇੱਥੇ ਨਹੀਂ ਲੱਗਿਆ ਹੁੰਦਾ। ਪਰ ਕਾਰਨ ਕੀ ਹੈਗਾ ਇਸ ਬੰਦ ਹੋਣ ਦਾ, ਇਹਦੇ ਬੰਦ ਹੋਣ ਦਾ ਕਾਰਨ ਕੀ ਹੈਗਾ, ਇਸ ਗੱਲ ਦੀ ਹਲੇ ਤੱਕ ਕੋਈ ਪੁਸ਼ਟੀ ਜਿਹੜੀ ਹੈ ਨਹੀਂ ਹੋ ਸਕੀ। ਪਰ ਜਿਹੜੇ ਲੋਕ ਇੱਥੇ ਆਉਂਦੇ ਨੇ, ਜਿਹੜੇ ਲੋਕ ਇੱਥੇ ਆ ਕੇ ਖੱਜਲ ਖਵਾਰ ਹੋ ਰਹੇ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਹਲਕਾ ਪੂਰਬੀ ਦੇ ਵਿੱਚ ਸੈਕਟਰ 32 ਦੇ ਵਿੱਚ ਇਹ ਲਾਇਸੈਂਸ ਟੈਸਟ ਸੈਂਟਰ ਹੈ, ਜਿੱਥੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ ਨੇ। ਪਰ ਦੂਜੇ ਪਾਸੇ ਅਗਰ ਟ੍ਰੈਫਿਕ ਦੀ ਗੱਲ ਕਰੀਏ ਤੇ ਪੁਲਿਸ ਜਿਹੜੀ ਹੈ ਕਾਫੀ ਮੁਸਤੈਦ ਹੈ, ਕਿਉਂਕਿ ਸੜਕਾਂ ਦੇ ਉੱਤੇ ਟ੍ਰੈਫਿਕ ਨੂੰ ਲੈ ਕੇ, ਸੜਕਾਂ ਦੇ ਉੱਤੇ ਚਲਾਨ ਨੂੰ ਲੈ ਕੇ ਲੋਕਾਂ ਦੇ ਚਲਾਨ ਜਿਹੜੇ ਨੇ ਦਿਨ ਪ ਦਿਨ ਜਿਹੜੇ ਕੀਤੇ ਜਾਂਦੇ ਨੇ। ਸੋ ਉਸ ਤੋਂ ਬਾਅਦ ਉਹਨਾਂ ਤੋਂ ਜਿਹੜੇ ਡਾਕੂਮੈਂਟਸ ਮੰਗੇ ਜਾਂਦੇ ਨੇ। ਸੋ ਡਰਾਈਵਿੰਗ ਦਾ ਅਹਿਮ ਡਾਕੂਮੈਂਟਸ ਜਿਹੜਾ ਹੈ ਡਰਾਈਵਿੰਗ ਲਾਇਸੈਂਸ ਹੈ। ਸੋ ਲਾਇਸੈਂਸ ਆਫਿਸ ਦੇ ਵਿੱਚ ਜਿਹੜੇ ਤਾਲੇ ਲੱਗੇ ਹੁੰਦੇ ਨੇ, ਸੋ ਲਾਇਸੈਂਸ ਅਗਰ ਨਹੀਂ ਬਣੂਗਾ ਤਾਂ ਕਿਤੇ ਨਾ ਕਿਤੇ ਨੌਜਵਾਨ ਯੂਥ ਜਿਹੜਾ ਹੈ ਉਹਨਾਂ ਨੂੰ ਵੀ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਨੌਜਵਾਨ ਯੂਥ ਜਿਹੜਾ ਕਿਤੇ ਨਾ ਕਿਤੇ ਰੋਡ ਦੇ ਉੱਤੇ ਹੁੰਦਾ ਹੈ। ਸੋ ਉਹਨਾਂ ਨੂੰ ਪੁਲਿਸ ਜਿਹੜੀ ਹੈ ਦੇਖ ਸਕਦੇ ਹੋ ਕਿ ਫੜਦੀ ਹੈ, ਉਸ ਤੋਂ ਬਾਅਦ ਮੋਟਰਸਾਈਕਲ ਜਾਂ ਵਹੀਕਲ ਜਿਹੜੇ ਉਹਨਾਂ ਕੋਲ ਹੁੰਦੇ ਉਹਨਾਂ ਦਾ ਚਲਾਨ ਵੀ ਕਰਦੀ ਹੈ। ਪਰ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਉਹਨਾਂ ਦਾ ਚਲਾਨ ਜਿਹੜਾ ਹੁੰਦਾ ਹੈ, ਪਰ ਡਾਕੂਮੈਂਟਸ ਲੈਣ ਤੋਂ ਬਾਅਦ, ਡਾਕੂਮੈਂਟਸ ਹੋਣ ਤੋਂ ਬਾਅਦ ਲਾਇਸੈਂਸ ਸੈਂਟਰ ਜਿਹੜੇ ਬਣੇ ਬਣੇ ਜਿਹੜੇ ਵੱਡੇ ਵੱਡੇ ਬਣੇ ਹੋਏ ਨੇ, ਉਸ ਲਾਇਸੈਂਸ ਸੈਂਟਰਾਂ ਦੇ ਵਿੱਚ ਜਦੋਂ ਲਾਇਸੈਂਸ ਨਹੀਂ ਬਣੂਗਾ, ਡਾਕੂਮੈਂਟਸ ਨਹੀਂ ਬਣੂਗਾ, ਤੇ ਉਹ ਲੋਕ ਜਿਹੜੇ ਕਿੱਥੇ ਜਾਣਗੇ? ਸੋ Ludhiana ਦੇ ਹਲਕਾ ਪੂਰਬੀ ਦੇ ਵਿੱਚ ਵੱਡਾ ਲਾਇਸੈਂਸ ਸੈਂਟਰ ਹੈ, ਜਿੱਥੇ ਕਾਫੀ ਖੱਜਲ ਖਵਾਰ ਹੋਣਾ ਪੈ ਰਿਹਾ। ਸੋ ਕੁਝ ਲੋਕ ਵੀ ਸਾਡੇ ਨਾਲ ਮੌਜੂਦ ਨੇ, ਸੋ ਉਹਨਾਂ ਨਾਲ ਵੀ ਜਾਣਕਾਰੀ ਲਵਾਂਗੇ। ਅੰਕਲ, ਤੁਸੀਂ ਇੱਥੇ ਕੀ ਕਰਨ ਆਏ ਸੀਗੇ?
ਮੈਂ ਤਾਂ ਅੱਜ ਫੋਟੋ ਕਰਾਉਣ ਆਇਆ ਜੀ ਆਪਣੀ, ਮੇਰੇ ਆਪਣਾ ਡੇਟ ਅੱਜ ਦਿੱਤੀ ਹੋਈ ਹੈ ਇਹਨਾਂ ਨੇ। ਸੋ ਉਸ ਡੇਟ ਦੇ ਮੁਤਾਬਕ ਹੁਣ ਅਸੀਂ ਖਾਲੀ ਜਾਵਾਂਗੇ ਇੱਥੋਂ, ਜਿੰਦਰਾ ਲੱਗਿਆ ਹੋਇਆ ਇੱਥੇ।
ਮਤਲਬ ਕਦੋਂ ਇਹਨਾਂ ਵੱਲੋਂ ਡੇਟ ਦਿੱਤੀ ਗਈ ਸੀ?
ਇਹ 20 ਤਰੀਕ ਨੂੰ ਇਹਨਾਂ ਨੇ ਮੈਨੂੰ ਟਾਈਮ ਦਿੱਤਾ ਵਾ, ਅੱਜ ਦੀ 24 ਤਰੀਕ ਵਾਸਤੇ ਹਾਂ, ਸੋ ਉਹਦੇ ਵਾਸਤੇ ਮੈਂ ਅੱਜ ਫੋਟੋ ਕਰਾਉਣ ਲਈ ਆਪਣੀ ਦੁਕਾਨ ਬੰਦ ਕਰਕੇ ਇੱਥੇ ਖੜਿਆ ਹੈਗਾ ਇਸ ਟਾਈਮ ਤੇ।
ਜੀ। 20 ਤਰੀਕ ਨੂੰ ਖੁੱਲਾ ਸੀਗਾ ਇਹ?
ਨਹੀਂ, ਮੈਂ ਤਾਂ ਆਨਲਾਈਨ ਇਹ ਡੇਟ ਲਿੱਤੀ ਹੈਗੀ ਆ 20 ਤਰੀਕ ਵਾਲੇ ਦਿਨ ਨੂੰ।
ਅੱਛਾ।
ਸੋ ਉਸ ਤੋਂ ਪਹਿਲਾਂ ਵੀ ਡੇਟ ਲਿੱਤੀ ਸੀ, ਉਸ ਦਿਨ ਮੈਂ ਬਾਈ ਚਾਂਸ ਨਹੀਂ ਆ ਪਾਇਆ ਸੀਗਾ। ਸੋ ਕਾਰਨ ਕੀ ਅੱਜ ਫਿਰ ਇੱਥੇ ਅੱਜ ਹੁਣ ਦੁਕਾਨ ਆਪਣੀ ਬੰਦ ਕਰਕੇ ਤੇ ਇੱਥੇ ਫੋਟੋ ਕਰਾਉਣ ਆਏ ਆ। ਅੱਜ ਲੋਕ ਲੱਗਿਆ ਹੋਇਆ ਇਸ ਜਗ੍ਹਾ ਤੇ।
ਕੋਈ ਨੋਟਿਸ ਵਗੈਰਾ ਲੱਗਿਆ ਹੋਇਆ ਜਿੱਥੇ ਲੋਕ ਲੱਗੇ ਹੋਇਆ?
ਕੋਈ ਨੋਟਿਸ ਨਹੀਂ ਇਹਨਾਂ ਨੇ ਲਗਾਇਆ, ਇਸ ਕਰਕੇ ਸਾਨੂੰ ਖੱਜਲ ਖਰਾਬ ਹੀ ਕਰ ਰਹੇ ਆ ਇਹ ਮਹਿਕਮਾ। ਹਾਂ, ਸੋ ਇਸ ਕਰਕੇ ਨਾ ਹੁਣ ਇਹਨਾਂ ਦੇ ਖਿਲਾਫ ਕੋਈ ਨਾ ਕੋਈ ਕਾਰਵਾਈ ਤਾਂ ਹੋਣੀ ਹੀ ਚਾਹੀਦੀ ਹੈਗੀ ਆ।
ਹਾਂ।
ਤੇ ਕੋਈ ਕਾਰਨ ਹੈਗਾ, ਕੋਈ ਪਤਾ ਲੱਗਿਆ ਵੀ ਇਹਦੇ ਵਿੱਚ ਤਾਲਾ ਕਿਉਂ ਲੱਗਿਆ ਹੋਇਆ?
ਅਜੇ ਤੱਕ ਸਾਨੂੰ ਕੋਈ ਕਾਰਨ ਨਹੀਂ ਸਾਨੂੰ ਪਤਾ ਲੱਗਿਆ। ਅਸੀਂ ਤਾਂ ਇੱਥੇ ਆਏ ਹੈਗੇ ਆ, ਆਪਣੇ ਦੁਕਾਨ ਅੱਜ ਬੰਦ ਕਰਕੇ ਇੱਥੇ ਆਏ ਆ। ਸਾਨੂੰ ਕੁਝ ਨਹੀਂ ਪਤਾ ਕਾਰਨ ਕੀ ਆ। ਨਾ ਆਹ ਦੱਸਦੇ ਆ ਜਿਹੜੇ ਖਿੜਕੀ ਤੇ ਬੈਠੇ ਹੈਗੇ ਬੰਦੇ, ਇਹ ਕਹਿੰਦੇ ਸਾਡਾ ਮਹਿਕਮਾ ਅਲੱਗ ਹੈਗਾ ਵਾ, ਉਹ ਮਹਿਕਮਾ ਅਲੱਗ ਹੈਗਾ। ਇਹ ਹੁਣ ਪਤਾ ਨਹੀਂ ਕਿਹੜਾ ਇਹਨਾਂ ਦਾ ਮਹਿਕਮਾ, ਕਿਹੜਾ ਉਹਨਾਂ ਦਾ ਮਹਿਕਮਾ, ਸਾਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ।
ਦੇਖ ਸਕਦੇ ਹੋ ਕਿ ਲੋਕ ਆਉਂਦੇ ਨੇ, ਲੋਕਾਂ ਨੂੰ ਸਿਰਫ ਖੱਜਲ ਖੁਆਰ ਹੋਣਾ ਪੈ ਰਿਹਾ ਇਸ ਜਗ੍ਹਾ ਦੇ ਵਿੱਚ। ਪਰ ਇੱਕ ਪਾਸੇ ਨੰਬਰ ਪਲੇਟ ਦੀ ਅਗਰ ਗੱਲ ਕਰੀਏ ਤਾਂ ਉੱਥੇ ਨੰਬਰ ਪਲੇਟ ਜਿਹੜੀ ਹੈ, ਦੇਖ ਸਕਦੇ ਹੋ, ਸਰਕਾਰੀ ਤੌਰ ਤੇ ਜਿਹੜੀ ਹੈ ਲਗਾਈ ਜਾਂਦੀ ਹੈ। ਸੋ ਉਹਨਾਂ ਨਾਲ ਵੀ ਜਿਹੜੀ ਹੈ ਜਾਣਕਾਰੀ ਲੈਣ ਦੀ ਜਿਹੜੀ ਕੋਸ਼ਿਸ਼ ਕਰਾਂਗੇ ਵੀ ਆਖਿਰਕਾਰ ਜਿਹੜਾ ਇਸ ਜਗ੍ਹਾ ਦੇ ਵਿੱਚ ਲੋਕ ਜਿਹੜੇ ਕਿਤੇ ਨਾ ਕਿਤੇ ਖੱਜਲ ਖੁਆਰ ਹੋ ਰਹੇ ਨੇ। ਸਰ, ਇਹ ਕਿੰਨੇ ਦਿਨਾਂ ਤੋਂ ਬੰਦ ਹੈ ਫਿਲਹਾਲ? ਕਿੰਨੇ ਦਿਨਾਂ ਤੋਂ?
7 ਤਰੀਕ ਦਾ ਬੰਦ ਪਿਆ।
10 ਤਰੀਕ ਦਾ ਬੰਦ ਪਿਆ, 7 ਤਰੀਕ ਦਾ।
7 7 7।
ਕਾਰਨ ਕੀ ਹੈਗਾ ਬੰਦ?
ਨਹੀਂ ਵੀਰੇ, ਕੁਝ ਨਹੀਂ ਪਤਾ ਆਪਾਂ ਨੂੰ ਯਾਰ।
ਕੁਝ ਨਹੀਂ ਪਤਾ। ਪਰ ਲੋਕ ਆ ਰਹੇ ਨੇ ਕਿੰਨੇ ਦਿਨਾਂ ਤੋਂ, ਰੋਜ਼ ਆਉਂਦੇ ਨੇ ਲੋਕ ਇੱਥੇ?
ਰੋਜ਼ ਹੀ ਆਉਂਦੇ ਆ ਵੀਰੇ, ਰੋਜ਼ ਹੀ ਆਉਂਦੇ।
ਰੋਜ਼ ਆਉਂਦੇ ਆ, ਖੱਜਲ ਖੁਆਰ ਹੋ ਰਹੇ ਲੋਕ।
ਖੱਜਲ ਖਰਾਬ ਹੋ ਹੀ ਰਹੇ ਆ ਰੋਜ਼ ਹੀ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਨੰਬਰ ਪਲੇਟ ਜਿਨ੍ਹਾਂ ਵੱਲੋਂ ਲਗਾਈ ਜਾਂਦੀ ਹੈ ਜਿਸ ਜਗ੍ਹਾ ਦੇ ਵਿੱਚ, ਉਹ ਲੋਕ ਇੱਥੇ ਹੀ ਹੈਗੇ ਆ, ਕਿਉਂਕਿ ਇਸ Driving Test Center ਦੇ ਵਿੱਚ ਇੱਕ ਪਾਸੇ ਨੰਬਰ ਪਲੇਟ ਜਿਹੜਾ ਲਗਾਈ ਜਾਂਦੀ ਹੈ, ਸੋ ਇੱਕ ਪਾਸੇ ਲਾਇਸੈਂਸ Driving Test Center ਹੈ ਜਿੱਥੇ ਉਹ ਤਾਲਾ ਲੱਗਾ ਹੋਇਆ ਹੈ। ਬਾਈ, ਨਾਮ ਕੀ ਹੈਗਾ ਤੁਹਾਡਾ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਅੱਛਾ, ਇਹ ਪਰਚੀਆਂ ਹੱਥਾਂ ਦੇ ਵਿੱਚ ਫੜੀ ਹੋਈ ਹੈ, ਸਲਿੱਪ ਕਾਹਦੀ ਹੈ?
ਭਾਜੀ, ਇਹ ਫੋਟੋ ਕਰਾਉਣ ਆਏ ਲਾਇਸੈਂਸ ਦੀ।
ਅੱਛਾ, ਕਿੱਥੇ ਆਏ ਸੀਗੇ?
ਅਸੀਂ 32 ਸੈਕਟਰ ਆਏ ਸੀ।
ਅੱਛਾ, ਤੇ ਉਸ ਤੋਂ ਬਾਅਦ ਕੀ ਹੋ ਰਿਹਾ ਹੁਣ?
ਭਾਜੀ, ਬੰਦ ਪਿਆ, ਇਹ ਦੂਜਾ ਗੇੜਾ ਜੀ ਇਹ।
ਇਹ ਦੂਜਾ ਗੇੜਾ ਹੈ।
ਦੂਜਾ ਗੇੜਾ।
ਕਿੰਨੇ ਦਿਨਾਂ ਤੋਂ ਬੰਦ ਆ, ਕੋਈ ਪਤਾ ਹੈਗਾ?
ਨਹੀਂ ਭਾਜੀ, ਇਹਦੇ ਬਾਰੇ ਕੁਝ ਨਹੀਂ ਪਤਾ। ਅੱਜ ਅਸੀਂ ਆਏ ਆ, ਦੇਖਿਆ ਤੇ 24 ਤਰੀਕ ਦੀ ਅਪਾਇੰਟਮੈਂਟ ਦਿੱਤੀ ਆ, ਦੇਖੋ।
ਮਤਲਬ ਦੂਜਾ ਗੇੜਾ, ਪਹਿਲਾ ਗੇੜਾ ਕਦੋਂ ਸੀਗਾ?
ਪਹਿਲਾਂ ਅੱਜ 4-5 ਦਿਨ ਪਹਿਲਾਂ ਹੋ ਗਏ ਭਾਜੀ, ਇਹ ਦੂਜੀ ਅਪਾਇੰਟਮੈਂਟ ਲਈ ਹੈ। ਇਹ ਬੰਦ ਸੀ ਜਦੋਂ ਜੀ, ਜਦੋਂ ਬੰਦ ਸੀ।
ਤੇ ਉਦੋਂ ਬੰਦ ਸੀ? ਉਦੋਂ ਵੀ ਬੰਦ ਸੀ। ਕੋਈ ਪਤਾ ਲੱਗਿਆ ਕਾਰਨ ਕੀ ਹੈਗਾ ਬੰਦ?
ਨਹੀਂ, ਕਾਰਨ ਬਾਰੇ ਕੁਝ ਨਹੀਂ ਦੱਸਦੇ ਭਾਜੀ। ਅਸੀਂ ਅੱਜ ਆਏ ਆ ਤੇ ਅੱਜ ਫਿਰ ਦੇਖਿਆ ਬੰਦ ਆ। ਭਾਜੀ ਕਹਿੰਦੇ ਖੁੱਲ੍ਹ ਨਹੀਂ ਰਿਹਾ, ਖੁੱਲ੍ਹਿਆ ਨਹੀਂ ਹੈਗਾ, ਤੇ ਹੁਣ ਅਸੀਂ ਚੱਲੇ ਆ ਵਾਪਸ ਘਰ ਨੂੰ।
ਅੱਛਾ, ਕੀ ਸਮਝਦੇ ਹੋ ਵੀ ਕਿਤੇ ਨਾ ਕਿਤੇ ਇੱਕ ਪਾਸੇ ਲਾਇਸੈਂਸ ਦੀ ਜਿਹੜੀ ਫੋਟੋ ਕਰਾਉਣ ਆਉਂਦੇ ਹੋ ਤੇ ਇੱਕ ਪਾਸੇ ਟ੍ਰੈਫਿਕ ਪੁਲਿਸ ਖੜੀ ਹੈ ਜਿਹਦੇ ਵੱਲੋਂ ਬੈਕ ਟੂ ਬੈਕ ਜਿਹੜੇ ਆ ਚਲਾਨ ਕੱਟੇ ਜਾ ਰਹੇ ਨੇ, ਤੇ ਉਹਨੂੰ ਕਿਸ ਤਰੀਕੇ ਦੇ?
ਭਾਜੀ, ਇਹਦਾ ਹੁਣ ਸਰਕਾਰ ਨੂੰ ਚਾਹੀਦਾ ਨਾ ਵੀ ਜਾਂ ਤਾਂ ਫਿਰ ਇਹਨੂੰ ਖੋਲ੍ਹਿਆ ਜਾਵੇ, ਜਾਂ ਤਾਂ ਫਿਰ ਇਹਨੂੰ ਪੂਰੇ ਤਰੀਕੇ 'ਤੇ ਬੰਦ ਕੀਤਾ ਜਾਵੇ। ਫਿਰ ਜਿਹੜਾ ਚਲਾਨ ਵਾਲਾ ਕੰਮ ਹੈ, ਇਹ ਵੀ ਬਿਲਕੁਲ ਗਲਤ ਹੋ ਰਿਹਾ। ਫਿਰ ਇੱਕ ਪਾਸੇ ਤਾਂ ਕਹਿੰਦੇ ਸਰਕਾਰ ਕਹਿੰਦੀ ਹੈ ਵੀ ਚਾਲੂ ਕਰਨਾ ਲਾਇਸੈਂਸ ਵਾਲਾ, ਇਹਦਾ ਬਿਲਕੁਲ ਬੰਦ ਪਿਆ ਨਾ। ਹੁਣ ਅਸੀਂ ਅਪਾਇੰਟਮੈਂਟ ਲਈ ਹੈ, ਸਾਰਾ ਕੁਝ ਲਿਆ ਆ, ਫਿਰ ਤਾਂ ਸਰਕਾਰ ਦੇਖੇ ਨਾ ਇਸ ਚੀਜ਼ ਬਾਰੇ ਧਿਆਨ ਦੇਵੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਅਪਾਇੰਟਮੈਂਟ ਵੀ ਲੈ ਕੇ ਜਿਹੜਾ ਸਲਿੱਪ ਹੈ, ਦੇਖ ਸਕਦੇ ਹੋ ਕਿ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਇੱਥੇ ਫੋਟੋ ਕਰਾਉਣ ਵਾਸਤੇ ਆਉਂਦੇ ਨੇ ਤੇ ਉਸ ਤੋਂ ਬਾਅਦ ਲਾਇਸੈਂਸ ਆਫਿਸ ਜਿਹੜਾ ਹੈ, ਜਿੱਥੇ Driving Test Center ਜਿਹਨੂੰ ਕਿਹਾ ਜਾਂਦਾ ਹੈ, ਹਲਕਾ ਪੁਰਬੀ ਦਾ ਵੱਡਾ Driving Test Center ਜਿਹੜਾ ਉਹ ਬੰਦ ਹੈਗਾ। ਸੋ ਕਈ ਦਿਨਾਂ ਤੋਂ ਉਸ ਸੈਂਟਰ ਦੇ ਵਿੱਚ ਤਾਲੇ ਜਿਹੜੇ ਲੱਗੇ ਹੋਏ ਨੇ। ਸੋ ਉਸ ਤੋਂ ਬਾਅਦ ਸਲਿੱਪ ਨੌਜਵਾਨ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਉਹ ਚਲੇ ਜਾਂਦੇ ਨੇ। ਦੂਜੀ ਸਲਿੱਪ ਫਿਰ ਹੱਥਾਂ ਦੇ ਵਿੱਚ ਫੜੀ ਹੋਈ ਹੈ। ਇਹ ਵੀ ਜਿਹੜਾ ਦੇਖ ਸਕਦੇ ਹੋ, ਇਹ ਵੀ ਸਲਿੱਪ ਜਿਹੜੀ ਹੈ ਉਹ Driving Test Center ਦੇ ਵਿੱਚ ਹੀ ਜਿਹੜਾ ਉਹਨਾਂ ਵੱਲੋਂ ਫੋਟੋ ਕਰਾਣੀ ਸੀਗੀ। ਸੋ ਉਸ ਤੋਂ ਬਾਅਦ ਕਾਰਨ ਕੀ ਹੈਗਾ? ਅੰਕਲ, ਤੁਸੀਂ ਵੀ ਆਏ ਹੋ, ਨਾਮ ਕੀ ਹੈ ਤੁਹਾਡਾ?
ਮੇਰਾ ਨਾਮ ਕੁਲਵੰਤ ਸਿੰਘ ਹੈ ਜੀ। ਹਾਂਜੀ, ਮੈਂ ਜੀ ਪਹਿਲੇ ਦਿਨ ਫੋਟੋ ਕਰਾ ਗਿਆ, ਕਹਿੰਦੇ ਟਰਾਈ ਤੇਰੀ ਬੰਦ ਆ। ਹੁਣ 24 ਤਰੀਕ ਦੀ ਮੈਂ ਪੇਮੈਂਟ ਲੈ ਕੇ ਆਇਆ, ਹੁਣ 24 ਤਰੀਕ ਨੂੰ ਫੇਰ ਬੰਦ ਆ। ਹੁਣ ਦੱਸੋ ਜੀ ਮੈਂ ਕੀ ਕਰਾਂ? ਮੈਂ ਦੁਬਈ 'ਚ 15 ਸਾਲ ਟਰਾਲਾ ਚਲਾ ਕੇ ਆਇਆ, ਮੈਨੂੰ 2 ਮਿੰਟ ਨਹੀਂ ਲੱਗੇ ਲਾਇਸੈਂਸ ਨਿਊ ਕਰਾਉਣ ਨੂੰ, ਨਾ ਲਾਇਸੈਂਸ ਲੈਣ ਨੂੰ। ਇੱਥੇ ਮੈਨੂੰ 3 ਮਹੀਨੇ ਹੋ ਗਏ ਗੇੜੇ ਦਿੰਦੇ ਨੂੰ, 3 ਮਹੀਨੇ ਹੋ ਗਏ ਮੈਂ ਲਾਇਸੈਂਸ ਲੈਣਾ। ਪਹਿਲਾਂ ਕਹਿੰਦਾ ਤੇਰਾ LMV ਬਣੂ, ਫਿਰ ਤੇਰਾ ਹੈਵੀ ਬਣੂ। ਹਾਲਾਂਕਿ ਮੇਰੇ ਕੋਲ 15 ਸਾਲ ਪੁਰਾਣਾ ਡਰਾਈਵਿੰਗ ਲਾਇਸੈਂਸ ਦੁਬਈ ਦਾ ਮੇਰੇ ਕੋਲੇ ਆ। ਉਹ ਕਹਿੰਦੇ ਤੇਰੇ ਕੋਈ ਵੈਲਿਊ ਨਹੀਂ ਇਹਦੀ ਹੈਗੀ ਲਾਇਸੈਂਸ ਦੀ।
ਕਿਤੇ ਵੀ ਜਾਂਦਾ ਮੈਂ, ਕਹਿੰਦੇ ਕੋਈ ਵੈਲਿਊ ਨਹੀਂ ਹੈਗੀ ਤੇਰੀ।
ਮਤਲਬ ਵਿਦੇਸ਼ਾਂ ਦੇ ਵਿੱਚ ਲਾਇਸੈਂਸ ਜਿਹੜਾ ਬਣ ਜਾਂਦਾ ਤੇ ਇੱਥੇ ਤੁਹਾਨੂੰ ਗੇੜੇ ਕੱਢਣੇ ਪੈ ਰਹੇ ਆ।
ਹਾਂ ਦੋ, ਹਾਂ ਜੀ, ਇੱਥੇ ਗੇੜੇ ਕੱਢਣੇ ਪੈਂਦੇ ਨੇ।
ਕਿੰਨੇ ਦਿਨ ਹੋ ਗਏ ਗੇੜੇ ਕੱਢਣੇ?
ਮੈਨੂੰ 3 ਮਹੀਨੇ ਹੋ ਗਏ ਜੀ ਇੱਥੇ ਗੇੜੇ ਕੱਢਦੇ ਨੂੰ।
ਪਹਿਲੀ ਵਾਰੀ ਜਦੋਂ ਆਏ ਸੀਗੇ ਉਦੋਂ ਖੁੱਲ੍ਹਾ ਸੀਗਾ?
ਉਦੋਂ ਜੀ ਖੁੱਲ੍ਹਾ ਸੀ, ਇਕੱਲੀ ਫੋਟੋ ਹੋ ਗਈ, ਕਹਿੰਦੇ ਟਰਾਈ ਹੋਊਗੀ। ਹੁਣ ਆਹ ਟਰਾਈ ਦੀ ਤਰੀਕ ਲੈ ਕੇ ਆਇਆ ਮੈਂ, ਉਰੇ ਖੜਾ 2 ਘੰਟੇ ਹੋ ਗਏ, ਕੋਈ ਇੱਥੇ ਬੰਦ ਪਿਆ ਜੀ।
ਲਾਸਟ ਵੀਕ ਕਦੋਂ ਆਏ ਹੋ ਤੁਸੀਂ? ਕਿੰਨੇ ਦਿਨ ਪਹਿਲਾਂ ਲਾਸਟ?
ਲਾਸਟ ਅੱਜ ਲਾਸਟ ਆਇਆ ਜੀ, ਪਹਿਲਾਂ ਪਹਿਲਾਂ ਆਇਆ ਜੀ, ਪਹਿਲਾਂ ਮੈਂ ਆਇਆ 20 ਤਰੀਕ ਨੂੰ, 20 ਮਾਰਚ ਨੂੰ। ਉਦਣ ਮੇਰੀ ਫੋਟੋ ਕਰ ਲਈ ਇਹਨਾਂ ਨੇ, ਕਹਿੰਦੇ ਟਰਾਈ ਤੇਰੀ ਫੇਰ ਹੋਊਗੀ, ਹਰੇ ਬੰਦ ਆ ਉਰੇ।
ਬੰਦ ਦਾ ਕਾਰਨ ਹੈਗਾ ਕੁਝ ਪਤਾ ਲੱਗਿਆ?
ਕੋਈ ਪਤਾ ਨਹੀਂ ਜੀ, ਕੁਛ ਨਹੀਂ, ਮੈਨੂੰ ਤਾਂ ਕੁਛ ਨਹੀਂ ਪਤਾ ਲੱਗਦਾ ਇੱਦਾਂ।
ਕੋਈ ਕਰਮਚਾਰੀ ਹੈਗਾ ਇੱਥੇ?
ਹੁਣ ਕੋਈ ਕਰਮਚਾਰੀ ਨਹੀਂ ਇੱਥੇ, ਕੋਈ ਵੀ ਨਹੀਂ ਹੈਗਾ।
ਕੋਈ ਵੀ ਨਹੀਂ ਹੈਗਾ। ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੰਗ ਕਰਦੇ ਜੀ ਗੌਰਮੈਂਟ ਨੂੰ ਚਾਹੀਦਾ ਜਾਂ ਤਾਂ ਅਸੂਲ ਸਹੀ ਹੋਣ, ਬੰਦਾ ਆਵੇ, ਫੋਟੋ ਕਰਾਵੇ, ਟਰਾਈ ਦੇਵੇ, ਲਾਇਸੈਂਸ ਲੈ ਕੇ ਘਰ ਨੂੰ ਜਾਵੇ। ਅਸੀਂ ਦੁਬਈ 'ਚ ਸੀਗੇ, ਆਪਦੀ ਟਰਾਈ ਦਿੱਤੀ ਪਹਿਲਾਂ, ਜਦ ਹੀ ਉਹਨਾਂ ਲਾਇਸੈਂਸ ਦਿੱਤਾ ਸਾਨੂੰ। ਉਸ ਤੋਂ ਬਾਅਦ ਮੈਂ ਨਿਊ ਕਰਾਇਆ ਲਾਇਸੈਂਸ, ਮੈਂ ਮਸ਼ੀਨ 'ਚ ਲਾਇਸੈਂਸ ਪਾਈ, ਆਪਦਾ ਨੰਬਰ ਲਾਇਸੈਂਸ ਪਾਇਆ, ਫੀਸ ਭਰੀ, ਮੈਂ ਥੱਲੇ ਲਾਇਸੈਂਸ ਚੱਕ ਕੇ 2 ਮਿੰਟਾਂ 'ਚ ਵਾਪਸ ਚਲਿਆ ਗਿਆ।
ਕੀ ਲੱਗਦਾ ਨਹੀਂ ਹੈਗਾ ਇੱਕ ਪਾਸੇ ਬੰਦੇ ਜਿਹੜੇ ਆਉਂਦੇ ਇੱਥੇ ਲਾਇਸੈਂਸ ਬਣਵਾਉਣ ਵਾਸਤੇ, ਉਸ ਤੋਂ ਬਾਅਦ ਟ੍ਰੈਫਿਕ ਦੇ ਵਿੱਚ ਜਾਂ ਪੁਲਿਸ ਉਹਨਾਂ ਨੂੰ ਫੜਦੀ ਹੈ, ਉਹਨਾਂ ਦਾ ਚਲਾਨ ਕਰਦੀ ਹੈ ਤੇ
ਚਲਾਨ ਧੱਕਾ ਕਰ ਰਹੀ ਹੈ ਜੀ ਪੁਲਿਸ ਵੀ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ। ਅਸੀਂ ਲਾਇਸੈਂਸ ਕਿੱਥੋਂ ਲੈ ਕੇ ਆਈਏ? ਦੂਏ ਲਾਇਸੈਂਸ ਨੂੰ ਸਾਡੇ ਮੰਨ ਨਹੀਂ ਰਹੀ ਹੈਗੀ, ਇਹ ਤੁਹਾਡਾ ਇਹ ਲਾਇਸੈਂਸ ਹੀ ਨਹੀਂ ਹੈਗਾ। ਇੰਡੀਆ ਦਾ ਲਾਇਸੈਂਸ ਨੂੰ ਸਾਨੂੰ ਆਹ ਦੇ ਨਹੀਂ ਰਿਹਾ। ਅਸੀਂ ਮੰਗ ਕਰ ਰਹੇ ਹਾਂ ਵੀ ਸਾਨੂੰ ਲਾਇਸੈਂਸ ਚਾਹੀਦਾ।
ਬਿਲਕੁਲ, ਤੁਸੀਂ ਵੀ ਇੱਥੇ ਆਏ ਹੋ, ਕੀ ਕਰਨਾ ਹੈ?
हाँ जी, मंगलवार को भी आए सी बनवाने के लिए लाइसेंस, यहाँ पे फोटो वोटो कराने, कोई था ही नहीं, ताला लगा हुआ है।
ਅੱਛਾ,
बार बार आई जा रहे हैं, दिहाड़ी तोड़ के, मजदूर आदमी है, गेड़ा कटवाई जा रहे हैं, कोई आए नहीं। ताला आज भी बंद है, देख लीजिए आपके सामने है।
ਮਤਲਬ ਅੱਜ ਤੋਂ ਪਹਿਲਾਂ ਕਿੰਨੇ ਦਿਨ ਪਹਿਲਾਂ ਆਏ ਸੀ, ਕਿੰਨੀ ਤਰੀਕ?
मंगलवार को आए सीगा, 3 दिन हो गए जी, तीन वो 2 दिन बंद सीगा, कोई ना पर्ची लगाए गेट के उरे, कब खुलूगा कब नहीं खुलूगा कोई पता नहीं है, क्या करें, कुछ भी पता नहीं कब
ਅੱਛਾ, ਕਿੰਨੇ ਦਿਨ ਹੋ ਗਏ? ਤੇ ਉਦੋਂ ਵੀ ਬੰਦ ਸੀ, ਕੁਝ ਵੀ ਨਹੀਂ ਪਤਾ ਲੱਗਦਾ।
ਆਹ 15 ਸਾਲ ਪੁਰਾਣਾ ਦੁਬਈ ਦਾ ਲਾਇਸੈਂਸ ਆ ਮੇਰਾ।
आएंगे नहीं हैं। रिन्यू कराना था लाइसेंस को, रिन्यू कराने के लिए
ਕੀ ਮੰਗ ਕਰਦੇ?
ਤੇ ਇੱਧਰ ਗੇੜੇ ਭਰਦੇ ਫਿਰਦੇ ਆ।
सही टाइम पे हो जाए। बार बार गेड़ा दिहाड़ी तोड़ के आने से क्या फ़ायदा है यहाँ पे, बार बार आओ दिहाड़ी तोड़ के जाओ, फिर मालक लोग बोलते हैं कि तू कहाँ घूमी जा रही है, और उधर झूठ बोल के आना पड़ता है भाई लाइसेंस बनवाने जा रहे हैं।
ਮਤਲਬ ਕੰਮ ਕਾਰ ਤੇ ਵੀ ਦਿੱਕਤ ਆ ਰਹੀ ਹੈ।
हाँ, दिक्कत आ रही है, मालक लोग बोलते हैं कहाँ बार बार फजी जा रहा है तुसी लोग। अब देखिए रिन्यू कराना था, टाइम होने वाला है, मैं कहा करा लेंगे पहले कि कोई चालान ना कटे। फिर
ਤੇ Ludhiana ਦੇ ਵਿੱਚ ਦੂਜਾ ਲਾਇਸੈਂਸ ਸੈਂਟਰ ਪਤਾ ਨਹੀਂ ਹੈਗਾ ਤੁਹਾਨੂੰ, ਡਰਾਈਵਿੰਗ ਸੈਂਟਰ ਦੂਜਾ ਕਿਤੇ ਬਣਿਆ ਹੋਇਆ?
नहीं, हम लोग का पास में है, यही यहीं बना था, पहले भी यहीं बनवाए हुए थे।
ਅੱਛਾ,
आज 3 दिन से गेड़ा लाई जा रहे हैं, दाढ़ी तोड़ तोड़ के, कोई सुनवाई नहीं है, ना कोई पर्ची गेट पे लगाए हैं कि इस डेट में खुलेगा तो हम आके करा लें अपना काम, कोई फिक्स टाइम नहीं है, क्या करें, दाढ़ी वाले बंदे हैं हम लोग, आते जाते हैं।
ਉਹ ਟਾਈਮ ਹੈ, ਅਗਲਾ ਆ ਜਾਊਗਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
प्रशासन से यही मांग कर रहे हैं कि सही टाइम पे सही काम हो, हम लोग को दौड़ना ना पड़े। ये देखिए आपके सामने है ड्राइविंग लाइसेंस।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਹੱਥਾਂ ਦੇ ਵਿੱਚ ਸਲਿੱਪ ਫੜੀ ਹੋਈ ਹੈ, ਲਾਇਸੈਂਸ ਵਾਸਤੇ ਆਉਂਦੇ ਨੇ, ਕੁਝ ਲੋਕ ਰੀਨਿਊ ਕਰਾਉਣ ਵਾਸਤੇ ਆਉਂਦੇ ਨੇ, ਕੁਝ ਲੋਕ ਨਵਾਂ ਲਾਇਸੈਂਸ ਬਣਾਉਣ ਵਾਸਤੇ ਨੇ ਤੇ ਕੁਝ ਲੋਕ ਇੱਥੇ ਟੈਸਟ ਦੇਣ ਵਾਸਤੇ ਆ ਰਹੇ ਨੇ ਕਿਉਂਕਿ ਉਹਨਾਂ ਨੂੰ ਨਵਾਂ ਲਾਇਸੈਂਸ ਚਾਹੀਦਾ ਹੈ। ਪਰ Ludhiana ਦੀ ਗੱਲ ਕਰੀਏ ਤਾਂ Ludhiana ਦੇ ਵਿੱਚ ਪ੍ਰਸ਼ਾਸਨ ਦਿਨ ਪ ਦਿਨ ਜਿਹੜਾ ਸਖਤ ਹੁੰਦਾ ਜਾ ਰਿਹਾ ਹੈ, ਸੋ ਐਕਸ਼ਨ ਮੋਡ ਤੇ ਨਜ਼ਰ ਆ ਰਿਹਾ। ਜਿੱਥੇ ਚਲਾਨ ਦੀ ਗੱਲ ਕਰੀਏ ਤੇ ਰੋਜ਼ ਜਿਹੜੇ ਚਲਾਨ ਉਹ ਕੱਟੇ ਜਾਂਦੇ ਨੇ, ਪਰ ਅਗਰ ਲਾਇਸੈਂਸ ਵਰਗੇ ਜਿਹੜੇ ਦੇਖ ਸਕਦੇ ਹੋ ਕਿ ਲਾਇਸੈਂਸ ਜਿਹੜਾ ਅਹਿਮ ਡਾਕੂਮੈਂਟਸ ਹੁੰਦਾ ਹੈ ਡਰਾਈਵਿੰਗ ਦਾ, ਜੇ ਉਹ ਨਹੀਂ ਬਣੂਗਾ ਤੇ ਉਹ ਨੌਜਵਾਨ, ਉਹ ਯੂਥ ਕਿੱਥੇ ਜਾਊਗਾ? ਕਿਉਂਕਿ ਇੱਕ ਪਾਸੇ ਪੁਲਿਸ ਜਿਹੜੀ ਆ ਮੁਸਤੈਦ ਆ ਤੇ ਦੂਜੇ ਪਾਸੇ licence centre, driving test centre ਜਿਹੜੇ ਨੇ ਉਹ ਬੰਦ ਨੇ, ਉਹਨਾਂ ਦੇ ਵਿੱਚ ਤਾਲਾ ਲੱਗਿਆ ਹੋਇਆ। ਸੋ ਕਈ ਦਿਨ ਪਹਿਲਾਂ 15 ਸਾਲ ਪੁਰਾਣਾ ਲਾਇਸੈਂਸ ਇੱਕ ਬਣਾਇਆ ਹੋਇਆ, ਜਿੱਥੇ ਵਿਦੇਸ਼ਾਂ ਦੇ ਵਿੱਚ ਉਹ ਟਰਾਲਾ ਚਲਾਉਂਦੇ ਸੀਗੇ। ਸੋ ਦੇਖ ਸਕਦੇ ਹੋ, ਉਸ ਤੋਂ ਬਾਅਦ ਉਹਨਾਂ ਵੱਲੋਂ ਕਹਿਣਾ ਕਿ ਜਦੋਂ ਮੈਂ ਇਸ ਲਾਇਸੈਂਸ ਦੇ ਵਿੱਚ ਵਿਦੇਸ਼ ਦੇ ਵਿੱਚ ਟਰਾਲਾ ਚਲਾਉਂਦਾ ਸੀਗਾ ਤੇ ਉਸ ਤੋਂ ਬਾਅਦ ਜਦੋਂ ਇੱਥੇ ਆਉਣਾ, ਮੈਂ ਇੱਥੇ ਭਾਰਤ ਦੇਸ਼ ਦਾ ਜਿਹੜਾ ਲਾਇਸੈਂਸ ਹੈ ਉਹ ਬਣਵਾਉਣਾ, ਤੇ ਉਸ ਤੋਂ ਬਾਅਦ ਇੱਥੇ ਲਾਇਸੈਂਸ ਬਣਵਾਉਣ ਵਾਸਤੇ 3 ਮਹੀਨੇ ਤੋਂ ਖੱਜਲ ਖਵਾਰ ਹੋਣਾ ਪੈ ਰਿਹਾ, ਪਰ ਲਾਇਸੈਂਸ ਜਿਹੜਾ ਉਹ ਨਹੀਂ ਬਣਾ ਕੇ ਦਿੱਤਾ ਜਾ ਰਿਹਾ ਤੇ ਸਿਰਫ ਆਉਂਦੇ ਇੱਥੇ ਤੇ ਇੱਥੇ ਸਿਰਫ ਤਾਲਾ ਹੀ ਲੱਗਿਆ ਹੁੰਦਾ। ਬਿਲਕੁਲ, ਸੋ ਖੱਜਲ ਖਵਾਰੀ ਜਿਹੜੀ ਹੈ ਦੇਖ ਸਕਦੇ ਹੋ ਕਿਸ ਤਰੀਕੇ ਜਿਹੜੇ ਲੋਕਾਂ ਨੂੰ ਖੱਜਲ ਖਵਾਰ ਹੋਣਾ ਪੈ ਰਿਹਾ। ਸੋ ਲਾਇਸੈਂਸ ਵਾਸਤੇ ਆਉਂਦੇ ਨੇ, ਰੀਨਿਊ ਕਰਾਉਣ ਵਾਸਤੇ ਆਉਂਦੇ ਨੇ, ਲਾਇਸੈਂਸ ਟੈਸਟ ਦੇਣ ਵਾਸਤੇ ਆਉਂਦੇ ਨੇ ਗੱਡੀਆਂ ਦਾ, ਤੇ ਉਸ ਤੋਂ ਬਾਅਦ ਇਸ ਦਰਵਾਜ਼ੇ ਦੇ ਵਿੱਚ ਸਿਰਫ ਤਾਲਾ ਲੱਗਿਆ ਹੁੰਦਾ। ਤਸਵੀਰਾਂ ਜਿਹੜੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਤਾਲਾ ਲੱਗਿਆ ਹੋਇਆ। ਹਾਲਾਂਕਿ ਬਾਹਰ ਕੋਈ ਵੀ ਇਦਾਂ ਦਾ ਕੋਈ ਮੈਸੇਜ ਨਹੀਂ ਲਗਾਇਆ ਗਿਆ, ਕੋਈ ਸਲਿੱਪ ਨਹੀਂ ਲਗਾਈ ਗਈ ਕਿ ਇਹ ਲਾਇਸੈਂਸ ਆਫਿਸ ਕਦੋਂ ਤੱਕ ਬੰਦ ਰਹੂਗਾ, ਪਰ ਲੋਕ ਆਉਂਦੇ ਨੇ, ਲੋਕ ਸਿਰਫ ਇਸ ਜਗ੍ਹਾ ਤੇ ਹਲਕਾ ਪੁਰਬੀ ਦੇ ਵਿੱਚ ਖੱਜਲ ਖਵਾਰ ਹੋ ਰਹੇ ਨੇ। ਵੱਡੇ ਪੇਪਰ ਫੜੇ ਹੋਏ ਹੱਥਾਂ ਦੇ ਵਿੱਚ, ਕੀ ਕਰਨ ਆਏ ਸੀ?
लाइसेंस की फ़ोटो खिंचवाने के लिए आया था।
ਅੱਛਾ, ਤੇ ਹੁਣ ਕੀ ਹੋਇਆ?
ਹੁਣ लॉक लगा हुआ है।
ਕਦੋਂ ਤੋਂ ਲੱਗਿਆ ਹੋਇਆ ਲੌਕ?
लॉक मैं तो आज इधर तो पहली बार ही आया हूँ, उधर काफ़ी गेड़े काटे थे।
ਅੱਛਾ।
हाँ, लाइसेंस ऑफिस उधर।
ਮਤਲਬ ਗੇੜੇ ਹੀ ਕੱਢਣੇ ਪੈ ਰਹੇ ਆ, ਲਾਇਸੈਂਸ ਹਲੇ ਤਿਆਰ ਨਹੀਂ ਹੋਇਆ?
तैयार नहीं हुआ।
ਕਿੰਨੇ ਦਿਨਾਂ ਤੋਂ ਗੇੜੇ ਕੱਢ ਰਹੇ ਹੋ?
मेरे हिसाब से 8-9 महीने हो गए। पहले लर्निंग बनाया, फिर रिन्यू करवाना था, उसके चक्कर में लर्निंग बनाया, फिर एंड टाइम पे 30 तारीख को गया मैं, 6 महीने ख़त्म होने से 2 दिन पहले गया था, उन्होंने बोला टाइम निकल गया, अब दोबारा करो इसको, दोबारा बनवाओ। फिर 450 रुपया दोबारा फीस ली मेरे से। हाँ जी, उसकी
10 ਮਹੀਨੇ ਹੋ ਗਏ। ਇੱਕ ਆਮ ਵਰਗ ਬੰਦਾ, ਆਮ ਬੰਦਾ ਜਦੋਂ ਲਾਇਸੈਂਸ ਬਣਾਉਂਦਾ, ਡਾਕੂਮੈਂਟਸ ਬਣਾਉਂਦਾ ਤੇ ਉਹਨੂੰ ਇੰਨਾ ਖੱਜਲ ਖਵਾਰ ਹੋਣਾ ਪੈਂਦਾ। 10 ਮਹੀਨੇ ਹੋ ਚੁੱਕੇ ਨੇ, ਇੱਕ ਲਾਇਸੈਂਸ ਨਹੀਂ ਬਣਿਆ।
नहीं बना, बहुत बहुत खज्जल खानी करवा रहे हैं मेरे से तो।
ਸੜਕਾਂ ਦੇ ਉੱਤੇ ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲਦਾ ਹੈ ਜੇ ਲਾਇਸੈਂਸ ਨਾ ਹੋਵੇ ਤਾਂ?
वो तो पुलिस वाले चालान काट देते हैं, कुछ नहीं देखते, पुलिस वाले तो बख्शते ही नहीं, चालान काट देते हैं, गाड़ी बॉन्ड कर देंगे ऐसे वैसे, वो तो करते ही है। और मेरे पास प्रूफ है, मैं 10 महीने से चक्कर काट रहा हूँ। पहले लर्निंग बनवाया था, उसके बाद में वो बोला नहीं है, इसकी डेट निकलेगी, दोबारा बनाओ। डेट से पहले 3 दिन पहले चला गया था मैं, उन्होंने रिजेक्ट कर दिया, दोबारा मेरा बनवाया वो।
ਤੇ ਜਿਨ੍ਹਾਂ ਕੋਲ ਪ੍ਰੂਫ ਹੈ ਹੀ ਨਹੀਂ, ਜਿਨ੍ਹਾਂ ਕੋਲ ਲਾਇਸੈਂਸ ਹੈ ਨਹੀਂ, ਉਹ ਜਿਹੜਾ ਬੇਖੌਫ ਘੁੰਮ ਰਹੇ, ਪਰ ਜਿਹੜਿਆਂ ਕੋਲ ਹੈਗਾ ਪ੍ਰੂਫ, ਜਿਹੜੇ ਲਾਇਸੈਂਸ ਬਣਵਾਉਣ ਵਾਸਤੇ ਆਉਂਦੇ ਨੇ, ਉਹਨਾਂ ਨੂੰ ਇੰਨੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਕਿ ਲੱਗਦਾ ਨਹੀਂ ਹੈਗਾ ਵੀ ਕਿਤੇ ਨਾ ਕਿਤੇ ਪ੍ਰਸ਼ਾਸਨ ਇਸ ਚੀਜ਼ ਨੂੰ ਧਿਆਨ ਨਹੀਂ ਦੇ ਰਿਹਾ, ਅਣਗਹਿਲੀ ਕਰ ਰਿਹਾ?
नहीं ध्यान दे रहे। देखो अभी आपके सामने कितने बंदे खड़े हैं, कम से कम 30-35 बंदे खड़े हैं, सब लॉक लगा हुआ है। क्या करें अब, कहाँ जाएंगे? फिर बोलेंगे आपका टाइम निकल गया, डेट निकल गई, कल क्यों नहीं आए, ऐसे वैसे।
ਬਾਹਰ ਕੋਈ
कोई नोटिस नहीं, कोई नोटिस नहीं लगाया हुआ है।
ਕੋਈ ਨੋਟਿਸ ਨਹੀਂ ਹੈ?
हाँ, आप किससे बात करें, कोई पता ही नहीं।
ਇੱਥੇ ਕੋਈ ਕਰਮਚਾਰੀ ਹੈ ਨਹੀਂ?
कोई कर्मचारी नहीं है।
ਪਰ ਉਹ ਮੇਨ ਜਿਹੜਾ ਗੇਟ ਹੈ ਬਾਹਰਲਾ, ਉਹ ਮੇਨ ਗੇਟ ਤਾਂ ਖੁੱਲਾ ਹੋਇਆ ਹੈ।
खुला हुआ है, वो मेन गेट खुला हुआ था, अंदर लॉक लगा हुआ है। और ये बाकी स्टाफ से पूछते हैं, स्टाफ वाला बोला उधर जाओ।
ਸਟਾਫ ਕਿਹੜਾ ਹੈਗਾ ਇੱਥੇ ਫਿਲਹਾਲ?
क्या पता, मतलब उनसे भाई साहब से पूछा, वो बोला अंदर पूछो। उधर जाओ जाओ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
क्या कहना, ये तो खज्जरखानी कर रखी है साहब जी। अब रोज़ ड्यूटी थका के आते हैं, बेरोजगार वो मजदूर बंदे हैं, मजदूरी करने के लिए आते हैं तो इधर दिहाड़ी काट लेते हैं। वो तो फैक्ट्री वाले तो दिहाड़ी काट लेंगे, इधर चक्कर काटते रहते हैं उधर पुलिस।
ਕੰਮਕਾਰ ਤੇ ਵੀ ਫਰਕ ਪੈ ਰਿਹਾ, ਦੂਜੇ ਪਾਸੇ ਇੱਥੇ ਲਾਇਸੈਂਸ ਬਣਾਉਣ
लाइसेंस बनाने के लिए परेशान करते हैं। पुलिस वाला मानेंगे नहीं, चालान बगैर लाइसेंस तो चालान ही काटेंगे वो तो।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
प्रशासन यही मांग करते हैं कि अपना काम होना चाहिए।
ਬਿਲਕੁਲ, ਸੋ ਦੇਖ ਸਕਦੇ ਹੋ ਕਾਗਜ਼ਾਤ ਜਿਹੜੇ ਹੱਥਾਂ ਦੇ ਵਿੱਚ ਫੜੇ ਹੋਏ ਨੇ। ਇਹ ਵੱਡੀ ਜਿਹੜੀ ਸਲਿੱਪ ਹੈ, ਇੱਕ ਇੱਕ ਕਾਗਜ਼ ਜਿਹੜੇ ਆ ਕੱਢ ਕੇ ਤੁਹਾਨੂੰ ਦਿਖਾਵਾਂਗੇ ਕਿ ਇਸ ਪੂਰੇ ਲਿਫਾਫੇ ਦੇ ਵਿੱਚ, ਇਸ ਫਾਈਲ ਦੇ ਵਿੱਚ ਕਿੰਨੇ ਕਾਗਜ਼ਾਤ ਫੜੇ ਨੇ। ਇੱਕ ਇੱਕ ਬਿਲਕੁਲ ਸਹੀ ਦੇਖ ਸਕਦੇ ਹੋ ਕਿ ਪੂਰੇ ਕਾਗਜ਼ਾਤ ਜਿਹੜੇ ਫੜੇ ਹੋਏ ਨੇ। ਸੋ ਇਹ ਦੇਖ ਸਕਦੇ ਹੋ, ਇਹਦੀ ਜਿਹੜੀ ਫੋਟੋ ਹੈ ਉਹ ਕਰਾਣੀ ਸੀਗੀ ਲਾਇਸੈਂਸ ਦਾ, ਜਿਸ ਲਾਇਸੈਂਸ ਨੂੰ ਜਿਹੜਾ ਬਣਵਾਉਣਾ ਵਾ। ਸੋ ਕਿਤੇ ਨਾ ਕਿਤੇ ਕਾਫੀ ਦਿਨਾਂ ਤੋਂ ਜਿਹੜਾ ਖੱਜਲ ਖੁਆਰ ਹੋਣਾ ਪੈ ਰਿਹਾ। ਸੋ ਉਸ ਤੋਂ ਬਾਅਦ ਇੱਕ ਦੂਜੀ ਜਿਹੜੀ ਫੋਟੋ ਹੈ ਦੇਖ ਸਕਦੇ ਹੋ, ਉਹ ਵੀ ਹੈਗੀ ਹੈ, ਜਿਹੜਾ ਦੇਖ ਸਕਦੇ ਹੋ ਕਿ ਉਸ ਤੋਂ ਬਾਅਦ ਆਹ ਤੀਜੀ ਦੇਖ ਸਕਦੇ ਹੋ ਕਿ ਇਹ ਵੀ ਜਿਹੜੀ ਸਲਿੱਪ ਹੈ ਉਹ ਵੀ ਇੱਥੇ ਨਜ਼ਰ ਆ ਰਹੀ ਹੈ। ਤਾਂ ਉਸ ਤੋਂ ਬਾਅਦ ਆ ਚੌਥੀ ਜਿਹੜੀ ਦੇਖ ਸਕਦੇ ਹੋ, ਇਹ ਵੀ ਸਲਿੱਪ ਇੱਥੇ ਨਜ਼ਰ ਆ ਰਹੀ ਹੈ। ਪੂਰੇ ਕਾਗਜ਼ਾਤ ਉਹਨਾਂ ਦੇ ਵਿੱਚ ਕੰਪਲੀਟ ਹੈਗੇ ਨੇ। ਸੋ ਉਸ ਤੋਂ ਬਾਅਦ ਵੀ ਉਹਨਾਂ ਨੂੰ ਜਿਹੜਾ ਖੱਜਲ ਖੁਆਰ ਹੋਣਾ ਪੈ ਰਿਹਾ। 10 ਮਹੀਨੇ ਹੋ ਚੁੱਕੇ ਨੇ, 10 ਮਹੀਨਿਆਂ ਦੇ ਵਿੱਚ ਉਹਨਾਂ ਦਾ ਲਾਇਸੈਂਸ ਨਹੀਂ ਬਣਿਆ। ਸੋ ਲੋਕਾਂ ਨਾਲ ਗੱਲਬਾਤ ਕੀਤੀ, ਹਰ ਲੋਕ ਦੇ ਜ਼ਬਾਨ ਦੇ ਵਿੱਚ ਇੱਕੋ ਹੀ ਗੱਲ ਜਿਹੜੀ ਨਜ਼ਰ ਆ ਰਹੀ ਹੈ ਕਿ ਸਿਰਫ ਇਸ ਜਗ੍ਹਾ ਤੇ ਆ ਕੇ ਖੱਜਲ ਖੁਆਰ ਹੋ ਰਹੇ ਹੈ। ਲਾਇਸੈਂਸ ਸੈਂਟਰ ਦੇ ਵਿੱਚ ਆ ਕੇ ਫੋਟੋ ਕਰਾਉਣ ਵਾਸਤੇ ਆਉਂਦੇ ਨੇ, ਰੀਨਿਊ ਕਰਾਉਣ ਵਾਸਤੇ ਆਉਂਦੇ ਨੇ, ਨਵਾਂ ਲਾਇਸੈਂਸ ਬਣਵਾਉਣ ਵਾਸਤੇ ਆਉਂਦੇ ਨੇ ਤੇ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ। ਪਰ ਇਸ ਕਾਰਨ ਦਾ ਕੁਝ ਨਹੀਂ ਪਤਾ ਵੀ ਕਿਤੇ ਨਾ ਕਿਤੇ ਲਾਇਸੈਂਸ ਸੈਂਟਰ ਜਿਹੜਾ ਬੰਦ ਹੈ ਤੇ ਇਹਦਾ ਕਾਰਨ ਕੀ ਹੈਗਾ। ਸੋ ਲੋਕ ਜਿਹੜੇ ਰੋਜ਼ ਖੱਜਲ ਖੁਆਰ ਹੋ ਰਹੇ ਨੇ, ਸੋ ਉਹਨਾਂ ਵੱਲੋਂ ਇੱਕ ਮੰਗ ਹੈ ਕਿ ਇਸ ਲਾਇਸੈਂਸ ਸੈਂਟਰ ਨੂੰ ਖੋਲ੍ਹਿਆ ਜਾਵੇ, ਇੱਥੇ ਕਰਮਚਾਰੀ ਜਿਹੜੇ ਬਿਠਾਏ ਜਾਣ, ਸੋ ਜਿਸ ਨੂੰ ਲੈ ਕੇ ਅਸੀਂ ਆਪਣੇ ਡਾਕੂਮੈਂਟ ਜਿਹੜੇ ਕੰਪਲੀਟ ਕਰਾ ਸਕੀਏ। ਪਰ ਦੇਖਦੇ ਕਿ ਕਦੋਂ ਤੱਕ ਇਹ ਜਿਹੜਾ ਲਾਇਸੈਂਸ ਸੈਂਟਰ ਹੈ ਖੁੱਲਦਾ ਹੈ, ਸੋ ਕਦੋਂ ਤੱਕ ਗਵਰਨਮੈਂਟ ਸਰਕਾਰਾਂ ਦੇ ਕੰਨਾਂ ਦੇ ਉਹ ਜਿਹੜੀ ਹੈ ਜੂੰ ਖਿਸਕਦੀ ਹੈ, ਪ੍ਰਸ਼ਾਸਨ ਦੇ ਕੰਨਾਂ 'ਚੋਂ ਜੂੰ ਖਿਸਕਦੀ ਹੈ ਤੇ ਕਦੋਂ ਤੱਕ ਇੱਥੇ ਕਰਮਚਾਰੀ ਜਿਹੜੇ ਬਹਿੰਦੇ ਨੇ, ਸੋ ਲੋਕਾਂ ਨੂੰ ਸਹੂਲਤਾਂ ਕਦੋਂ ਤੱਕ ਮਿਲਦੀਆਂ ਨੇ। ਦੇਖ ਰਹੇ ਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।